ਮਸੀਹ ਨੇ ਜਾਣ, ਇਹਦਾ ਮਤਲਬ ਇਹ ਤੋਂ ਪਹਿਲਾਂ ਵੀ ਕੁਝ ਚੱਲਦਾ ਆ ਰਿਹਾ। ਉਸ ਤੋਂ ਬਾਅਦ ਨਵੀਂ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਯਿਸੂ ਮਸੀਹ ਨੇ ਇੱਕ ਚੀਜ਼ ਨੂੰ ਜਾਣ ਲਿਆ। ਸੁਣਿਓ ਕਿਹੜੀ ਸੀਗੀ ਉਹ।
ਜੋ ਫਰੀਸੀਆਂ ਨੇ ਇਹ ਸੁਣਿਆ ਹੈ।
ਯਿਸੂ ਮਸੀਹ ਨੂੰ ਪਤਾ ਲੱਗ ਗਿਆ ਕਿ ਫਰੀਸੀਆਂ ਨੂੰ ਆਹ ਚੀਜ਼ ਪਤਾ ਲੱਗ ਗਈ ਅੱਜ। ਹਾਂ।
ਕਿ ਯੀਸ਼ੂ ਯੂਹੰਨਾ ਨਾਲੋਂ ਬਹੁਤੇ ਚੇਲੇ ਬਣਾਉਂਦਾ।
ਹਾਂ, ਯਿਸੂ ਮਸੀਹ ਯੂਹੰਨਾ ਨਾਲੋਂ ਜ਼ਿਆਦੇ ਚੇਲੇ ਬਣਾ ਰਹੇ ਆ।
ਅਤੇ ਉਹਨਾਂ ਨੂੰ ਬਪਤਿਸਮਾ ਦਿੰਦਾ ਹੈ।
ਤੇ ਉਹਨਾਂ ਨੂੰ ਚੇਲੇ ਵੀ ਬਣਾਉਂਦੇ ਆ ਤੇ ਕੀ ਦਿੰਦੇ ਆ? ਬੋਲੋ, ਬਪਤਿਸਮਾ ਵੀ ਦਿੰਦੇ। ਦੇਖੋ ਕਿੰਨਾ ਜ਼ਰੂਰੀ ਹੈ ਨਾ ਬਪਤਿਸਮਾ ਲੈਣਾ। ਔਰ ਬਪਤਿਸਮੇ ਦੇ ਬਾਰੇ ਬਾਈਬਲ ਕੀ ਕਹਿ ਰਿਹਾ, ਦੇਖੋ। ਆਪਾਂ ਬਹੁਤ ਵਾਰੀ ਬਪਤਿਸਮੇ ਬਾਰੇ ਪੜ੍ਹਿਆ ਬਾਈਬਲ ਦੇ ਵਿੱਚੋਂ, ਪਰ ਉੱਥੇ ਇਹੀ ਆਪਾਂ ਪੜ੍ਹਦੇ ਰਹੇ ਕਿ ਬਪਤਿਸਮਾ ਲੈਣਾ ਬਹੁਤ ਜ਼ਰੂਰੀ ਹੈ, ਬਪਤਿਸਮਾ ਲੈਣ ਤੋਂ ਬਾਅਦ ਜ਼ਿੰਮੇਵਾਰੀਆਂ ਕੀ ਨੇ। ਪਰ ਅੱਜ ਆਪਾਂ ਇੱਕ ਸਾਕਸ਼ਾਤ ਤਸਵੀਰ ਨੂੰ ਦੇਖਦੇ ਹਾਂ। ਯਿਸੂ ਮਸੀਹ ਥੋੜੇ ਸਮੇਂ ਬਾਅਦ ਤੁਹਾਨੂੰ ਖੂਹ ਤੇ ਬੈਠੇ ਨਜ਼ਰ ਆਉਗੇ ਔਰ ਗੱਲ ਬਪਤਿਸਮੇ ਦੀ ਵੀ ਇੱਥੇ ਹੋ ਰਹੀ ਹੈ। ਬਪਤਿਸਮਾ ਕਾਹਦੇ ਨਾਲ ਹੁੰਦਾ ਹੈ? ਬੋਲੋ, ਪਾਣੀ ਨਾਲ। ਤੇ ਯਿਸੂ ਮਸੀਹ ਕਿੱਥੇ ਬੈਠੇ ਆ? ਖੂਹ ਤੇ। ਇਹਦਾ ਮਤਲਬ ਵੀ ਪਾਣੀ ਹੈਗਾ, ਯਿਸੂ ਮਸੀਹ ਵੀ ਹੈਗੇ, ਜਿੰਨੇ ਬਪਤਿਸਮਾ ਲੈਣਾ ਉਹ ਕਿੱਥੇ ਆ ਜਾਓ? ਖੂਹ ਤੇ ਆ ਜਾਓ। ਇੱਥੇ ਦੋ ਖੂਹਾਂ ਦੀ ਤਸਵੀਰ ਆਊਗੀ ਅੱਜ, ਤੁਸੀਂ ਧਿਆਨ ਰੱਖਣਾ। ਸੋ ਪਹਿਲਾਂ ਫਰੀਸੀਆਂ ਨੂੰ ਪਤਾ ਲੱਗਿਆ ਵੀ ਯਿਸੂ ਜਿਹੜੇ ਆ ਉਹ ਯੂਹੰਨਾ ਨਬੀ ਜਿਹੜੇ ਯਿਸੂ ਮਸੀਹ ਤੋਂ ਪਹਿਲਾਂ ਆਏ ਸੀ, ਵੀ ਇਹ ਯੂਹੰਨਾ ਨਾਲੋਂ ਵੀ ਜ਼ਿਆਦਾ ਕੰਮ ਕਰ ਰਹੇ ਆ ਤੇ ਚੇਲੇ ਬਣਾ ਰਹੇ ਆ।